ਟੀਨੂੰ ਸਾਹਿਬ, ਕੀ ਕਹਿ ਰਹੀ ਹੈ ਹਵਾ ਫਿਰ?
ਹਵਾ ਦਿਖ ਵੀ ਰਹੀ ਹੈ, ਸੁਣ ਵੀ ਰਹੀ ਹੈ। ਉਹਨਾਂ ਕੋਲ ਹੋਰ ਕੋਈ ਮੁੱਦਾ ਹੀ ਨਹੀਂ। ਉਹਨਾਂ ਨੂੰ ਇਹੀ ਤਕਲੀਫ ਹੈ ਕਿ ਮੈਂ ਆਮ ਆਦਮੀ ਪਾਰਟੀ 'ਚ ਕਿਉਂ ਆ ਗਿਆ।
ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ?
ਚੌਥਾ, ਪੰਜਵਾਂ।
ਜ਼ਿਆਦਾ ਥੱਲੇ ਕਰ ਰਹੇ ਹੋ।
ਚਲੋ, ਰਿਜ਼ਲਟ ਆ ਜਾਏਗਾ, ਰਿਜ਼ਲਟ ਦੱਸ ਦੇਗਾ। ਜਲੰਧਰ 'ਚ ਨਸ਼ਾ ਖਤਮ ਕਰਕੇ ਹਟੂੰਗਾ। ਨਸ਼ੇ ਵਾਲਿਆਂ ਦਾ ਵਾਸਤੇ ਕੋਈ ਜਗ੍ਹਾ ਨਹੀਂ ਜਲੰਧਰ 'ਚ, ਇਹ ਮੇਰਾ ਤੁਹਾਨੂੰ ਵਾਅਦਾ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਟੀਨੂੰ ਸਾਡੇ ਨਾਲ ਨੇ। ਟੀਨੂੰ ਸਾਹਿਬ, ਕੀ ਕਹਿ ਰਹੀ ਹੈ ਹਵਾ ਫਿਰ?
ਹਵਾ ਦਿਖ ਵੀ ਰਹੀ ਹੈ, ਸੁਣ ਵੀ ਰਹੀ ਹੈ ਕਿ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਨੇ ਤੇ ਆਮ ਆਦਮੀ ਪਾਰਟੀ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣ ਲਈ ਉਤਾਵਲੇ ਨੇ। ਇਹ ਇੱਕੋ ਇੱਕ ਪਾਰਟੀ ਹੈ ਜਿਹੜੀ ਆਮ ਲੋਕਾਂ ਨੇ ਬਣਾਈ ਹੈ, ਆਮ ਲੋਕਾਂ ਵਾਸਤੇ ਬਣਾਈ ਹੈ ਤੇ ਆਮ ਲੋਕਾਂ ਦੇ ਵਾਸਤੇ ਕੰਮ ਕਰੇਗੀ। ਇੱਕ ਇੱਕ ਇਹੀ ਇੱਕ ਹੋਪ, ਇਹੀ ਇੱਕ ਯਕੀਨ ਭਾਰਤ ਵਿੱਚ ਹੈ।
ਬਿਲਕੁਲ, ਪਾਰਟੀ ਦੇ ਇਵੈਂਟ ਤਾਂ ਹੋ ਰਹੇ ਨੇ, ਪਾਰਟੀ ਜ਼ੋਰ ਲਾ ਰਹੀ ਹੈ, ਸੱਤਾ ਵਿੱਚ ਵੀ ਹੈ, ਪਰ ਜਿਹੜੇ ਵਿਰੋਧੀ ਹੈ ਉਹ ਕਹਿ ਰਹੇ ਕਿ ਤੁਸੀਂ ਬਹੁਤ ਲਾਸਟ ਟਾਈਮ 'ਚ ਆ ਕੇ ਚੇਂਜ ਕੀਤਾ, ਕੋਈ ਸਟੈਂਡ ਨਹੀਂ ਹੈ, ਇਹਨਾਂ ਚੀਜ਼ਾਂ ਦਾ ਨੁਕਸਾਨ ਹੋਏਗਾ।
ਉਹਨਾਂ ਕੋਲ ਹੋਰ ਕੋਈ ਮੁੱਦਾ ਹੀ ਨਹੀਂ। ਉਹਨਾਂ ਨੂੰ ਇਹੀ ਤਕਲੀਫ ਹੈ ਕਿ ਮੈਂ ਆਮ ਆਦਮੀ ਪਾਰਟੀ 'ਚ ਕਿਉਂ ਆ ਗਿਆ। ਉਹਨਾਂ ਨੂੰ ਆਪਣੀ ਹਾਰ ਦਿਖਾਈ ਦੇ ਰਹੀ ਹੈ, ਇਸ ਕਰਕੇ ਉਹਨਾਂ ਕੋਲ ਹੋਰ ਇਸ਼ੂ ਨਹੀਂ। ਤੁਸੀਂ ਲੋਕ ਦੇਖੋ ਮੇਰੇ ਇਸ ਫੈਸਲੇ ਤੋਂ ਕਿੱਦਾਂ ਖੁਸ਼ ਨੇ, ਕਿੱਦਾਂ ਜੋਸ਼ 'ਚ ਨੇ ਔਰ ਆਮ ਆਦਮੀ ਪਾਰਟੀ ਜਿੱਤ ਰਹੀ ਹੈ।
ਸੀਐਮ ਦਾ ਕਹਿਣਾ ਹੈ ਕਿ ਤੇਰਾਂ ਜ਼ੀਰੋ ਹੋਏਗਾ, ਤੇ ਜਲੰਧਰ 'ਚ ਤੁਹਾਨੂੰ ਕੀ ਲੱਗਦਾ ਹੈ ਕਿ ਜਲੰਧਰ 'ਚ ਅਗਰ ਤੁਸੀਂ ਇੱਕ ਨੰਬਰ ਤੇ ਹੋ ਤਾਂ ਬਾਕੀ ਦੋ, ਤਿੰਨ, ਚਾਰ ਤੇ ਕੌਣ ਨੇ?
ਦੇਖੋ, ਬਾਕੀ ਸਾਰੇ ਦੋ, ਤਿੰਨ, ਚਾਰ, ਪੰਜ ਦੀ ਪੋਜੀਸ਼ਨ ਆ, ਪਰ ਆਮ ਆਦਮੀ ਪਾਰਟੀ ਦਾ ਵਲੰਟੀਅਰ ਜਿੱਤ ਰਿਹਾ ਇੱਥੋਂ। ਵਲੰਟੀਅਰ ਜਿੱਦਾਂ ਦੇ ਨਿੱਗਰ ਲੋਕ ਨੇ ਕਿਸੇ ਪਾਰਟੀ ਕੋਲ ਨਹੀਂ ਹੋਣੇ। ਜਿੰਨੇ ਬਹਾਦਰ, ਇਮਾਨਦਾਰ, ਡੈਡੀਕੇਟਿਡ ਆਮ ਆਦਮੀ ਪਾਰਟੀ ਦੇ ਯੂਥ ਵਲੰਟੀਅਰ ਨੇ ਕਿਸੇ ਪਾਰਟੀ ਕੋਲ ਹੈ ਨਹੀਂ। ਔਰ ਇਹਨਾਂ ਦਾ ਜੋਸ਼ ਦੇਖ ਲਓ, ਸਿਰਫ ਇਸ ਦੇਸ਼ ਵਿੱਚ ਪੂਰੀ ਤਬਦੀਲੀ ਲਿਆਉਣ ਵਾਸਤੇ ਇੱਕ ਉਮੀਦ ਤੇ ਇੱਕ ਯਕੀਨ ਨਾਲ ਚੱਲੇ ਹੋਏ ਆ।
ਬਿਲਕੁਲ, ਇੱਕ ਬਿਜਲੀ ਦਾ ਮੁੱਦਾ ਹੈ ਜਿਹੜਾ ਸਰਕਾਰ ਬਹੁਤ ਪ੍ਰਮੁੱਖਤਾ ਨਾਲ ਚੁੱਕ ਰਹੀ ਹੈ। ਜਦੋਂ ਤੁਸੀਂ ਲੋਕਾਂ 'ਚ ਜਾ ਰਹੇ ਹੋ ਤਾਂ ਕਿਹੜੇ ਮੈਸੇਜ ਮਿਲ ਰਹੇ, ਲੋਕ ਕੀ ਕਹਿ ਰਹੇ ਹੈ?
ਲੋਕ ਭਗਵੰਤ ਮਾਨ ਜੀ ਦੀ ਕਾਰਜਕਾਰੀ ਤੋਂ ਬੜੇ ਖੁਸ਼ ਨੇ, ਇਮਾਨਦਾਰ ਲੀਡਰ ਨੇ। ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਕਰ ਦਿੱਤਾ, ਬਿਨਾਂ ਸਿਫਾਰਿਸ਼ ਪੈਸੇ ਤੋਂ ਨੌਕਰੀ ਮਿਲ ਰਹੀ ਹੈ, ਕਿਸਾਨਾਂ ਨੂੰ ਬਿਜਲੀ ਪੂਰੀ ਮਿਲ ਰਹੀ ਹੈ, ਕਿਸਾਨਾਂ ਨੂੰ ਆਪਣੀ ਫਸਲ ਪਾਲਣ ਵਾਸਤੇ ਇੱਕ ਵੀ ਲੀਟਰ ਡੀਜ਼ਲ ਨਹੀਂ ਬਾਲਣਾ ਪਿਆ। ਦਫ਼ਤਰਾਂ ਦੇ ਵਿੱਚ ਪਹਿਲਾਂ ਨਾਲੋਂ ਬਹੁਤ ਸਮੂਥ ਕੰਮ ਚੱਲ ਪਿਆ ਤੇ ਲੋਕ ਖੁਸ਼ ਆ ਸਰਕਾਰ ਤੋਂ, ਕਿਉਂਕਿ ਪਹਿਲੇ ਜਿਹੜੀਆਂ ਵੱਡੇ ਵੱਡੇ ਖਾਨਦਾਨਾਂ ਦੀਆਂ ਜਾਂ ਵੱਡੇ ਵੱਡੇ ਜਿਹੜੇ ਡਾਇਨੈਸਟਿਕ ਲੀਡਰ ਸੀ, ਉਹਨਾਂ ਨੂੰ ਲੋਕਾਂ ਨੇ ਉਖਾੜ ਕੇ ਸੁੱਟ ਦਿੱਤਾ।
ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ?
ਚੌਥਾ, ਪੰਜਵਾਂ।
ਜ਼ਿਆਦਾ ਥੱਲੇ ਕਰ ਰਹੇ ਹੋ।
ਚਲੋ ਰਿਜ਼ਲਟ ਆ ਜਾਏਗਾ, ਰਿਜ਼ਲਟ ਦੱਸ ਦੇਗਾ। ਤੇ ਕਿਉਂਕਿ ਤੁਸੀਂ ਮੈਨੂੰ ਦੱਸੋ, ਕਾਂਗਰਸ ਕਾਂਗਰਸ ਦੇ ਕੋਲ ਇਦਾਂ ਦੇ ਵਰਕਰ ਹੈ, ਇਦਾਂ ਦੇ ਵਲੰਟੀਅਰ ਹੈ? ਸਭ ਟੁੱਟੇ ਫੁੱਟੇ, ਕਾਂਗਰਸ ਪਾਰਟੀ ਟੁੱਟ ਫੁੱਟ ਗਈ ਹੈ। ਕੋਈ ਜਿਸ ਘਰ ਵਿੱਚ ਏਕਤਾ ਨਾ ਹੋਵੇ, ਜਿਸ ਘਰ ਵਿੱਚ ਜੋਸ਼ ਨਾ ਹੋਵੇ, ਉਹ ਤਰੱਕੀ ਨਹੀਂ ਕਰਦਾ। ਇਸ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ 'ਚ ਬਹੁਤ ਮਤਲਬ ਖੁਸ਼ੀ ਦਾ ਮਾਹੌਲ ਹੈ।
ਬਿਲਕੁਲ, ਇਲੈਕਸ਼ਨ ਦੇ ਨਜ਼ਦੀਕ ਜਿੱਦਾਂ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ, ਇਹਨਾਂ ਚੀਜ਼ਾਂ ਦਾ ਵੀ ਅਸਰ ਤੁਹਾਨੂੰ ਲੱਗਦਾ ਹੈ? ਕਿਉਂਕਿ ਸਰਕਾਰ ਦਿੱਲੀ ਤੋਂ ਬਾਅਦ ਇੱਥੇ ਹੀ ਹੈ, ਇੱਥੇ ਦੇ ਵੋਟਰਾਂ ਤੇ ਇਹਨਾਂ ਗੱਲਾਂ ਦਾ ਵੀ ਅਸਰ ਹੋਏਗਾ?
ਇਹ ਜੋ ਕੇਂਦਰ ਸਰਕਾਰ ਨੇ ਸ਼੍ਰੀ ਕੇਜਰੀਵਾਲ ਸਾਹਿਬ ਨੂੰ ਜੇਲ੍ਹ ਵਿੱਚ ਬੰਦ ਕੀਤਾ, ਉਹਦਾ ਉਲਟਾ ਅਸਰ ਪਏਗਾ। ਸਾਰੀ ਦੀ ਸਾਰੀ ਵੋਟ, ਲੋਕ ਇਸ ਗੱਲ ਤੋਂ ਨਾਰਾਜ਼ ਨੇ ਕਿ ਨਰਿੰਦਰ ਮੋਦੀ ਨੇ ਇੱਕ ਪੋਲੀਟੀਕਲ ਪਾਰਟੀ ਦੀ ਲਹਿਰ ਨੂੰ ਰੋਕਣ ਦੀ, ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਰੁਕੇਗੀ ਨਹੀਂ। ਇਹ ਰੋਕਾਂ ਦਾ, ਲੋਕਾਂ ਦਾ ਕਾਫਲਾ ਆ। ਜਿੱਦਾਂ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਆ, ਦਰਿਆਵਾਂ ਨੂੰ ਕਦੀ ਬੰਨੇ ਨਹੀਂ ਲੱਗਦੇ, ਕਦੀ ਨੱਕੇ ਨਹੀਂ ਲੱਗ ਸਕਦੇ। ਇਹ ਦੇਖ ਲਓ ਦਰਿਆ ਆ। ਇਹ ਪੰਜਾਬ ਨੂੰ ਬਹੁਤ ਖੂਬਸੂਰਤ ਬਣਾਉਣ ਬਣਾਉਣਾ ਚਾਹੁੰਦੇ ਆ ਨੌਜਵਾਨ, ਕਰਪਸ਼ਨ ਫ੍ਰੀ ਬਣਾਉਣਾ ਚਾਹੁੰਦੇ ਆ। ਇਸ ਕਰਕੇ ਆਪਣਾ ਟਾਈਮ ਕੱਢ ਕੇ ਜੋਸ਼ ਨਾਲ ਗਰਮੀ 'ਚ ਆਏ ਆ ਇੱਥੇ। ਤੁਸੀਂ ਵੇਖ ਲਿਓ ਕਾਂਗਰਸ ਵੱਲ, ਬੀਜੇਪੀ ਵੱਲ, ਉਹ ਤਾਂ ਗਰਮੀ ਤੋਂ ਡਰਦੇ ਅੰਦਰੋਂ ਨਹੀਂ ਨਿਕਲਦੇ, ਉਹ ਤਾਂ ਏਅਰ ਕੰਡੀਸ਼ਨਾਂ 'ਚ ਬੈਠੇ ਆ ਇਸ ਵੇਲੇ। ਲੇਕਿਨ ਇਹ ਇੱਕ ਪੰਜਾਬ ਦੀ ਉਮੀਦ ਆ, ਪੰਜਾਬ ਦਾ ਯਕੀਨ ਆ। ਉਤਸ਼ਾਹ ਦੇਖੋ ਕਿੰਨਾ।
ਬਿਲਕੁਲ, ਚਰਨਜੀਤ ਸਿੰਘ ਚੰਨੀ ਲਗਾਤਾਰ ਜਲੰਧਰ 'ਚ ਨਸ਼ੇ ਦਾ ਮੁੱਦਾ ਬਣਾ ਰਿਹਾ। ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਇੱਥੋਂ ਦੇ ਲੀਡਰ ਹੋ, ਕਿੱਥੇ ਗੱਲ ਖੜੀ ਹੈ?
ਕਾਂਗਰਸ ਨੇ ਕਿਹਾ ਸੀ ਵੀ ਅਸੀਂ ਚਾਰ ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ, ਨਹੀਂ ਤੋੜ ਸਕੇ। ਉਹਨਾਂ ਨੇ ਤਾਂ ਕੁਝ ਨਹੀਂ ਕੀਤਾ। ਹੁਣ ਦੇਖੋ ਸਾਡੀ ਪੁਲਿਸ ਫੱਟੇ ਚੱਕ ਰਹੀ ਆ। ਫੜੇ ਆ ਨਾ ਕੱਲ ਵੱਡੇ ਵੱਡੇ, ਜਿਨ੍ਹਾਂ ਨੂੰ ਕਾਂਗਰਸ ਨਹੀਂ ਫੜ ਸਕੀ। ਤੁਸੀਂ ਅੱਗੇ ਦੇਖਿਓ, ਆਗੇ ਆਗੇ ਦੇਖੋ ਹੋਤਾ ਹੈ ਕਿਆ। ਨਸ਼ਾ ਜਲੰਧਰ 'ਚ ਨਸ਼ਾ ਖਤਮ ਕਰਕੇ ਹਟੂੰਗਾ। ਨਸ਼ੇ ਵਾਲਿਆਂ ਦਾ ਵਾਸਤੇ ਕੋਈ ਜਗ੍ਹਾ ਨਹੀਂ ਜਲੰਧਰ 'ਚ, ਇਹ ਮੇਰਾ ਤੁਹਾਨੂੰ ਵਾਅਦਾ।
ਸ਼ੁਕਰੀਆ। ਇਹ ਸਨ ਪਵਨ ਟੀਨੂੰ, ਜੋ ਕਿ ਇੱਥੇ ਕੈਂਪੇਨ ਦੇ ਵਿੱਚ ਆਏ ਹੋਏ ਨੇ। ਇਹਨਾਂ ਦਾ ਰੋਡ ਸ਼ੋਅ ਹੋਏਗਾ ਥੋੜੀ ਦੇਰ 'ਚ, ਮੁੱਖ ਮੰਤਰੀ ਵੀ ਆਉਣਗੇ ਤੇ ਉਹ ਸ਼ਾਹਕੋਟ 'ਚ ਅੱਜ ਰੋਡ ਸ਼ੋਅ ਹੋਏਗਾ। ਇਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਚੌਥੇ ਜਾਂ ਪੰਜਵੇਂ ਨੰਬਰ ਤੇ ਰਹੇਗਾ। ਇਹ ਇੱਕ ਵੱਡਾ ਬਿਆਨ ਹੈ ਜੋ ਕਿ ਇਹਨਾਂ ਨੇ ਦਿੱਤਾ, ਕਿਉਂਕਿ ਟੀਨੂੰ ਕਾਫੀ ਲੰਬੇ ਸਮੇਂ ਤੱਕ ਅਕਾਲੀ ਦਲ 'ਚ ਹੀ ਰਹੇ। ਕੌਣ ਕਿੰਨਵੇਂ ਨੰਬਰ ਤੇ ਹੁੰਦਾ ਹੈ ਇਹ ਤਾਂ ਵਕਤ ਦੱਸੇਗਾ, ਪਰ ਨਾਲ ਹੀ ਜਿਹੜਾ ਕਿ ਜਲੰਧਰ ਦੀ ਸੀਟ ਤੇ ਨਸ਼ਾ ਮੁੱਦਾ ਬਣਾਇਆ ਜਾ ਰਿਹਾ ਹੈ ਅਕਾਲੀ ਕਾਂਗਰਸ ਦੇ ਕੈਂਡੀਡੇਟ ਵੱਲੋਂ, ਤਾਂ ਇਹਨਾਂ ਦਾ ਕਹਿਣਾ ਹੈ ਕਿ ਉਹ ਉਹ ਗੱਲ ਨਹੀਂ ਹੈ, ਨਸ਼ਾ ਖਤਮ ਹੋਏਗਾ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਇਮਰਾਨ ਖਾਨ, punjabibulletin, ਜਲੰਧਰ।